ਉਹਨਾਂ ਦੇ ਸ਼ਬਦਾਂ 'ਚ ਤਾਕਤ ਹੈ। ਬਾਬਾ ਕਬੀਰ ਸਾਹਿਬ ਦੇ, ਬਾਬਾ ਰਵਿਦਾਸ ਸਾਹਿਬ ਦੇ ਸ਼ਬਦਾਂ 'ਚ ਤਾਕਤ ਹੈ। ਬੜੇ ਡੂੰਘਾਈ ਵਾਲੇ ਬਚਨ ਨੇ, ਬੜੀ ਡੂੰਘਾਈ ਵਾਲੀ ਇਹ ਸ਼ਬਦਾਵਲੀ ਵਰਤੀ ਗਈ ਹੈ। ਸਤਿਗੁਰ ਨਾਲ ਏਡੀ ਡੂੰਘੀ ਸਾਝ ਹੈ ਇਹਨਾਂ ਭਗਤਾਂ। ਪਰ ਇੱਕ ਗੱਲ ਨੋਟ ਕਰਿਓ, ਬਾਬੇ ਨਾਨਕ ਨੇ ਨਹੀਂ ਕਿਹਾ ਕਿ ਮਹੱਲਾ ਪਹਿਲਾ ਇਹ ਬਾਣੀ ਮੇਰੀ ਹੈ। ਸਤਿਗੁਰਾਂ ਨੇ ਕਿਹਾ ਕਿ ਇਹ ਬਾਣੀ ਮੇਰੀ ਹੈ। ਕਬੀਰ ਸਾਹਿਬ ਦੇ ਸ਼ਬਦਾਂ ਨੂੰ ਆਪਣੇ ਬਣਾ ਕੇ ਨਹੀਂ ਪਰੋਸਿਆ ਕਿ ਇਹ ਸ਼ਬਦ ਮੇਰੇ ਨੇ, ਨਹੀਂ, ਇਹ ਸ਼ਬਦ ਬਾਬਾ ਕਬੀਰ ਸਾਹਿਬ ਦੇ ਨੇ ਤੇ ਬਾਬਾ ਕਬੀਰ ਸਾਹਿਬ ਦਾ ਹੀ ਨਾਮ ਆਏਗਾ ਜਦੋਂ ਪੜੋਗੇ ਬਾਣੀ ਭਗਤ ਕਬੀਰ ਜੀ ਦੀ, ਜਦੋਂ ਪੜੋਗੇ ਬਾਣੀ ਭਗਤ ਰਵਿਦਾਸ ਸਾਹਿਬ ਜੀ ਦੀ, ਭਗਤ ਰਵਿਦਾਸ ਜੀ ਕੀ ਬਾਣੀ ਦਾ ਸਿਰਲੇਖ ਮਿਲੇ, ਉਹਨਾਂ ਦੇ ਨਾਮ ਅਖੀਰਲੀਆਂ ਪੰਕਤੀਆਂ 'ਚ ਵਰਤੇ ਗਏ ਆ ਤੇ ਪਤਾ ਲੱਗ ਜਾਂਦਾ ਕਿ ਇਹ ਬਾਣੀ ਕਿਹੜੇ ਮਹਾਂਪੁਰਖ ਦੀ ਹੈ। ਹੁਣ ਜਿਹੜੇ ਪੰਦਰਾਂ ਦੇ ਪੰਦਰਾਂ ਭਗਤਾਂ ਦੀ ਬਾਣੀ ਇਕੱਤਰ ਕੀਤੀ ਗਈ, ਕਿਸੇ ਭਗਤ ਦੇ ਬਾਣੀ ਦੀ ਇੱਕ ਪੰਕਤੀ ਨਾਲ ਵੀ ਛੇੜਛਾੜ ਨਹੀਂ ਕੀਤੀ ਗੁਰੂ ਸਾਹਿਬ ਨੇ ਕਿ ਇਹ ਬਾਣੀ ਮੇਰੀ ਹੈ। ਹਾਂ, ਇਸ ਗੱਲ ਦੇ ਹਵਾਲੇ ਜ਼ਰੂਰ ਮਿਲਦੇ ਨੇ ਜਦੋਂ ਰੱਬੀ ਬਾਣੀ ਪੜ੍ਹਦੇ ਹੋ ਕਿ ਗੁਰੂ ਨਾਨਕ ਸਾਹਿਬ ਦੀ ਬਾਣੀ ਗੁਰੂ ਅੰਗਦ ਦੇਵ ਪਾਤਸ਼ਾਹ ਕੋਲ ਸੀ, ਭਗਤ ਸਾਹਿਬਾਨਾਂ ਦੀ ਬਾਣੀ ਗੁਰੂ ਨਾਨਕ ਸਾਹਿਬ ਕੋਲ ਸੀ, ਉਹਦੇ ਲਈ ਸ਼ਬਦ ਮਿਲਦੇ ਜੁਲਦੇ ਨੇ। ਜਿਵੇਂ ਬੇੜਾ ਬੰਧ ਨਾ ਸੁੱਕਿਓ ਬੰਧਨ ਕੀ ਬੇਲਾ, ਇਹ ਸ਼ਬਦ ਜਿੱਥੇ ਭਗਤ ਕਬੀਰ ਸਾਹਿਬ ਦਾ, ਉੱਥੇ ਇਹ ਸ਼ਬਦ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ। ਜਪ ਤਪ ਕਾ ਬੰਦ ਬੇੜਲਾ ਜਿਤ ਲੰਘੈ ਵਖੀਲਾ, ਮਤਲਬ ਸ਼ਬਦ ਮਿਲਦੇ ਨੇ। ਬਾਬਾ ਕਬੀਰ ਸਾਹਿਬ ਕਹਿ ਰਿਹਾ ਬੇੜਾ ਬੰਦ ਨਾ ਸਕਿਓ ਬੰਧਨ ਕੀ ਬੇਲਾ।